ਪ੍ਰਕਾਸ਼ ਸਿੰਘ ਬਾਦਲ ਸਿੱਖ ਅਤੇ ਸਿੱਖੀ ਵਿਰੋਧੀ ਨੇ ਅਤੇ ਪੰਥ ਦਾ ਸਭ ਤੋਂ ਵੱਡਾ ਨੁਕਸਾਨ ਉਹਨਾਂ ਨੇ ਕੀਤਾ। ਪੰਜਾਬ ਕਾਂਗਰਸ ਦੇ ਨਵੇਂ ਬਣੇ ਵਿਧਾਇਕ ਦਲ ਦੇ ਨੇਤਾ ਚਰਨਜੀਤ ਸਿੰਘ ਚੰਨੀ ਨੇ ਇਹ ਗੱਲ ਕਹੀ ਹੈ। ਚੰਨੀ ਨੇ ਕਿਹਾ ਕਿ ਬੇਅਦਬੀ ਕਾਂਡ ਤੋਂ ਬਾਅਦ ਬਾਦਲ ਬੇਨਕਾਬ ਹੋ ਗਏ, ਕਿਉਂਕਿ ਲੋਕਾਂ ਨੇ ਉਹਨਾਂ ਦਾ ਅਸਲ ਚਿਹਰਾ ਪਛਾਣ ਲਿਆ। ਚੰਨੀ ਨੇ ਕਿਹਾ ਕਿ ਪੰਜਾਬ ਦੇ ਲੋਕ ਹੁਣ ਬਾਦਲ ਤੇ ਵਿਸ਼ਵਾਸ ਨਹੀਂ ਕਰਨਗੇ। ਉਹਨਾਂ ਕਿਹਾ ਕਿ ਇਹੀ ਕਾਰਨ ਹੈ ਕਿ ਅੱਜ ਪੰਜਾਬ ਦੇ ਲੋਕ ਬਾਦਲਾਂ ਨੂੰ ਪਿੰਡ 'ਚ ਵੀ ਨਹੀਂ ਵੜਨ ਦੇ ਰਹੇ।
ਇਹ ਪਹਿਲੀ ਵਾਰ ਹੈ ਕਿ ਬਾਦਲ ਨੂੰ ਲੋਕਾਂ ਨੇ ਪਛਾਣ ਲਿਆ ਹੈ। ਅੱਜ ਤੱਕ ਬਾਦਲ ਦਾ ਚਿਹਰਾ ਲੋਕਾਂ ਨੂੰ ਪਛਾਣ ਨਹੀਂ ਸੀ ਆ ਰਿਹਾ। ਹੁਣ ਲੋਕਾਂ ਨੇ ਪਛਾਣ ਕੇ ਸਰਬੱਤ ਖਾਲਸਾ ਕਰਨ ਦੀ ਹਿੰਮਤ ਕੀਤੀ ਹੈ ਤੇ ਉਹਨਾਂ ਨੇ ਦੇਖ ਲਿਆ ਕਿ ਅਸਲੀ ਦੁਸ਼ਮਣ ਜਿਹੜਾ ਪੰਥ ਦਾ, ਉਹ ਪ੍ਰਕਾਸ਼ ਸਿੰਘ ਬਾਦਲ ਹੈ। ਇਹੀ ਜਿਹੜਾ ਪੰਥ ਨੂੰ ਅੱਜ ਤੱਕ ਝਮੇਲੇ 'ਚ ਪਾ ਕੇ ਨੁਕਸਾਨ ਕਰਦਾ ਰਿਹਾ। ਸਿੱਖੀ ਦਾ ਜਿੰਨਾ ਨੁਕਸਾਨ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਅੱਜ ਤੱਕ ਕਿਸੇ ਨੇ ਕੀਤਾ ਨਹੀਂ। ਹੁਣ ਲੋਕਾਂ ਨੇ ਉਹਦਾ ਚਿਹਰਾ ਪਛਾਣ ਲਿਆ ਤੇ ਹੁਣ ਇਸੇ ਕਰਕੇ ਅੱਜ ਪਿੰਡਾਂ 'ਚ ਜਾਣਾ ਉਹਨੂੰ ਔਖਾ ਹੋਇਆ ਹੋਇਆ। ਮੇਰਾ ਖਿਆਲ 2000 ਦੀ ਫੌਜ ਲੈ ਕੇ ਤਾਂ ਉਹ ਕਿਸੇ ਪਿੰਡ 'ਚ ਵੜਦੇ ਆ।
ਕਹਿੰਦੇ ਕਿ